ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਪੇਜ ਤੇ। ਲਓ ਜੀ, ਅੱਜ ਫਿਰ ਨਵਾਂ ਵਲੌਗ ਸਟਾਰਟ ਕਰਨ ਜਾ ਰਹੇ ਹਾਂ। ਟਰੈਕਟਰ 735 ਆਪਣੇ ਕੋਲੇ ਬਾਬਾ ਫਾਰਮ ਵਾਲੇ ਦਾ, ਇਹਦੇ ਵਿੱਚ ਵੀ ਫੁੱਲ ਗੇਅਰ ਦੀ ਸਾਰਾ ਵਰਕ ਕਰਨਾ। ਇਸ ਟਰੈਕਟਰ ਦੇ ਵਿੱਚ ਵੀ ਆਪਾਂ ਪੰਪ ਦੀ, ਟਰਬੋ ਦੀ ਫੁੱਲ ਮੋਡੀਫਿਕੇਸ਼ਨ ਕਰ ਰਹੇ ਹਾਂ, ਠੀਕ।
ਸੋ ਬਾਬਿਓ, ਆਏ ਸੀ ਆਪਾਂ ਬਾਈ ਭੋਲੇ ਕੋਲੇ ਹਨਾ, ਤੇ ਆਪਣਾ ਝੋਟੇ ਤੇ ਬੈਠੇ ਸੀ ਹਨਾ, ਤੇ ਕਿਉਂਕਿ ਆਪਾਂ ਪਾਰਟ ਆ ਜਿਹੜਾ ਲੈ ਕੇ ਆਣਾ ਸੀ ਕੁਝ। ਸੋ ਆਪਣਾ ਇਹ ਟਰੈਕਟਰ ਵੀ ਆਪਣਾ ਖੁੱਲ ਚੁੱਕਿਆ ਹੈਗਾ ਤੇ ਇਹ ਨੂਰ ਮਹਿਲ ਤੋਂ ਆਪਣੇ ਕੋਲ ਟਰੈਕਟਰ ਆਇਆ ਵਾ।
ਆਹ ਵਾਲੀ ਭੱਠੀ ਲਾ ਦਿੰਦੇ ਹੋ ਇਦਾਂ, ਆਹ ਦੇਖੋ ਇਦਾਂ ਐ ਭੱਠੀ, ਇਹ ਓਰੀਜਨਲ ਐ ਆਉਂਦੀ ਹੈ ਭੱਠੀ ਦੀ ਕੰਪਨੀ ਦੀ, ਐ ਭੱਠੀ ਆਉਂਦੀ ਹੈ, ਠੀਕ ਹੈ। ਐ ਸੁਰਾਖ ਤੁਹਾਡਾ ਬਿਲਕੁਲ ਸਿੱਧਾ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਪੇਜ ਤੇ। ਲਓ ਜੀ, ਅੱਜ ਫਿਰ ਨਵਾਂ ਵਲੌਗ ਸਟਾਰਟ ਕਰਨ ਜਾ ਰਹੇ ਹਾਂ ਤੇ ਅੱਜ ਦੇ ਵਲੌਗ ਦੇ ਵਿੱਚ ਜਿਹੜਾ ਵੀ ਕੰਮ ਤੁਹਾਡੀ ਆਪਣੀ ਵਰਕਸ਼ਾਪ ਤੇ ਹੋਇਆ ਤੇ ਸਾਰਾ ਤੁਹਾਨੂੰ ਦਿਖਾਇਆ ਜਾਊਗਾ, ਤੇ ਜਰੂਰ ਵੀਡੀਓ ਦੇ ਨਾਲ ਬਣੇ ਰਹੋ। ਤੇ ਅੱਜ ਆਪਾਂ ਇੱਕ ਤਾਂ ਜਿਹੜਾ ਇੱਧਰ ਬਾਬਾ ਫਾਰਮ ਵਾਲਿਆਂ ਦਾ 735 ਟਰੈਕਟਰ ਆਪਣੇ ਕੋਲੇ ਫੁੱਲ ਮੋਡੀਫਾਈ ਹੋਣ ਵਾਸਤੇ ਆਇਆ ਸੀਗਾ, ਤੇ ਸੋ ਸੱਜਣੋ ਇਹ ਖੁੱਲ ਚੁੱਕਿਆ ਹੈਗਾ ਤੇ ਬਾਕੀ ਇਹਦੀ ਤਿਆਰੀ ਕਰੀ ਜਾਂਦੇ ਆਪਾਂ ਖੋਲ ਕੇ, ਕਿਉਂਕਿ ਇਹਦੇ ਵਿੱਚ ਆਪਾਂ 3 ਸਪੀਡ ਦਾ ਗੇਅਰ ਲਾਉਣਾ, ਬਾਕੀ ਇਹਦੇ ਵਿੱਚ ਪੰਪ ਦੀ ਤੇ ਟਰਬੋ ਦੀ ਜਿਹੜੀ ਫੁੱਲ ਮੋਡੀਫਿਕੇਸ਼ਨ ਕਰਨੀ ਆ, ਠੀਕ ਹੈ। ਤੇ ਆਓ ਵੀਡੀਓ ਨਾਲ ਜੁੜ ਰਹੋ ਤੇ ਕਰਦੇ ਹਾਂ ਕੰਮ ਸਟਾਰਟ, ਠੀਕ ਹੈ ਜੀ। ਲਓ ਜੀ, ਇਹ ਆਪਣਾ ਟਰੈਕਟਰ ਖੁੱਲੀ ਜਾਂਦਾ ਤੇ ਆਹ ਟਰੈਕਟਰ ਆਪਣੇ ਕੋਲੇ ਤਰਨਤਾਰਨ ਏਰੀਏ ਤੋਂ ਆਇਆ ਸੀ। ਇਹਦੇ ਵਿੱਚ ਵੀ ਆਪਣਾ ਜਿਹੜਾ Engine ਦਾ ਕੰਮ 963 ਤੇ 3 ਸਪੀਡ ਕਰਨਾ ਵੀ। ਤੇ ਇਹ ਟਰੈਕਟਰ 735 ਆਪਣੇ ਕੋਲੇ ਬਾਬਾ ਫਾਰਮ ਵਾਲੇ ਦਾ, ਇਹਦੇ ਵਿੱਚ ਵੀ ਫੁੱਲ ਗੇਅਰ ਦੀ ਸਾਰਾ ਵਰਕ ਕਰਨਾ ਆਪਾਂ, ਠੀਕ ਹੈ ਜੀ। ਤੇ ਜਰੂਰ ਵੀਡੀਓ ਨਾਲ ਜੁੜ ਰਹੋ। ਬਾਕੀ ਤੁਹਾਨੂੰ ਪਿਛਲੇ ਪਾਸੇ ਵੀ ਨਿਗਾਹ ਮਰਾ ਦਈਏ। ਇਹ ਟਰੈਕਟਰ ਆਪਣੇ ਕੋਲੇ ਪਿੰਡ ਸਾਹੋਕੇ ਤੋਂ, ਇਹਦੇ ਵਿੱਚ ਵੀ ਕਲੱਚ ਵਗੈਰਾ ਦਾ ਕੰਮ ਕਰਨਾ ਆਪਾਂ, ਇਹ ਵੀ ਆਪਣੇ ਕੋਲ ਜੌਬ ਹੋਣ ਵਾਸਤੇ ਆਇਆ ਵਾ, ਠੀਕ ਹੈ ਜੀ। ਆਹ ਟਰੈਕਟਰ ਲੁਧਿਆਣੇ ਏਰੀਆ ਤੋਂ ਆਇਆ ਵਾ, ਇਹਦੇ ਵਿੱਚ ਕਲੱਚ ਦਾ, ਪਿਛਲੇ ਹਿੱਸੇ ਦਾ, ਬ੍ਰੇਕਾਂ ਦਾ ਸਾਰਾ ਕੰਮ ਕਰਨਾ ਆਪਾਂ, ਠੀਕ ਹੈ। ਤੇ ਆਹ ਟਰੈਕਟਰ ਆਪਣੇ ਕੋਲੇ ਸਰਕਾਰੀ ਮਹਿਮੇ ਤੋਂ ਆਇਆਗਾ, ਇਹਦੇ ਵਿੱਚ ਵੀ Engine 963, ਗੇਅਰ ਦਾ ਕੰਮ ਸਾਰਾ ਓਕੇ ਦੀ ਰਿਪੋਰਟ ਕਰਨਾ। ਲਓ ਜੀ, ਬਾਕੀ ਪਿਛਲੇ ਪਾਸੇ ਜਿਹੜੇ ਟਰੈਕਟਰ ਆਲਰੇਡੀ ਤਿਆਰ ਹੋਈ ਜਾਂਦੇ ਆ, ਉਹ ਵੀ ਤੁਹਾਨੂੰ ਦਰਸ਼ਨ ਪਵਾ ਦਈਏ। ਲਓ ਜੀ, ਇਹ ਟਰੈਕਟਰ ਆਪਣੇ ਬੱਬੇ ਬਾਈ ਦਾ ਮੀਣੀਆਂ ਤੋਂ, ਇਹ ਆਪਣਾ ਇੰਦਗੜ੍ਹ ਤੋਂ ਆਪਣੇ ਭਰਾ ਦਾ, ਭੋਲੇ ਭਰਾ ਦਾ। ਪਹਿਲਾਂ ਆਪਾਂ ਸੰਧਵਾਂ ਬੇਟੀ ਕਹੀ ਜਾਂਦੇ ਸੀ, ਪਰ ਲੇਕਿਨ ਇੰਦਗੜ੍ਹ ਤੋਂ ਟਰੈਕਟਰ ਇਹ ਆਪਣੇ ਭੋਲੇ ਬਾਈ ਦਾ। ਤੇ ਆਹ ਵਾਲਾ ਟਰੈਕਟਰ ਜਿਹੜਾ ਜਰਮਨ ਵਾਲੇ ਹਰਮਨ ਭਰਾ ਦਾ ਆਪਣੇ ਦਾ, ਤੇ ਇਸ ਟਰੈਕਟਰ ਦੇ ਵਿੱਚ ਵੀ ਆਪਾਂ ਪੰਪ ਦੀ, ਟਰਬੋ ਦੀ ਫੁੱਲ ਮੋਡੀਫਿਕੇਸ਼ਨ ਕਰ ਰਹੇ ਹਾਂ, ਠੀਕ ਹੈ ਜੀ। ਕਿਉਂਕਿ ਇਸ ਦੇ ਵਿੱਚ ਬਾਈ ਜੀ ਨੇ ਟਰਬੋ ਲਵਾਈ ਸੀਗੀ, ਪਰ ਲੇਕਿਨ ਪਰਫਾਰਮੈਂਸ ਨਹੀਂ ਓਨੀ ਦੇ ਰਿਹਾ ਸੀਗਾ, ਹਨਾ। ਤੇ ਚਲੋ ਬਾਕੀ ਇਹਦੀ ਵੀ ਓਕੇ ਦੀ ਰਿਪੋਰਟ ਕਰੀ ਜਾਂਦੇ ਕੰਮ, ਤੇ ਬਾਕੀ ਸਾਰੇ ਟਰੈਕਟਰ ਆਪਣੇ ਖੁੱਲੇ ਜਾਂਦੇ ਆ। ਤੇ ਚਲੋ ਬਾਕੀ ਵੀਡੀਓ ਨਾਲ ਜੁੜ ਰਹੋ ਤੇ ਕਰਦੇ ਹਾਂ ਕੰਮ ਸਟਾਰਟ, ਠੀਕ ਹੈ ਜੀ।
ਸੋ ਬਾਬਿਓ, ਆਏ ਸੀ ਆਪਾਂ ਬਾਈ ਭੋਲੇ ਕੋਲੇ ਹਨਾ, ਤੇ ਆਪਣਾ ਝੋਟੇ ਤੇ ਬੈਠੇ ਸੀ ਹਨਾ, ਤੇ ਕਿਉਂਕਿ ਆਪਾਂ ਪਾਰਟ ਆ ਜਿਹੜਾ ਲੈ ਕੇ ਆਣਾ ਸੀ ਕੁਝ, ਤੇ ਇਧਰ ਬਾਈ ਕੋਲੋਂ ਲੈਣ ਆਏ ਸੀ ਆਪਾਂ, ਤੇ ਚੱਲਦੇ ਲੈ ਕੇ। ਬਾਕੀ ਇਹਨਾਂ ਦੀ ਸ਼ਾਪ ਤੁਹਾਨੂੰ ਦੱਸਦੇ ਆ ਜਿਹੜੀ ਕੋਟਕਪੂਰੇ ਆਪਣੇ ਇਧਰ ਆਪਣਾ ਬੱਤੀਆਂ ਵਾਲਾ ਚੌਂਕ ਆ ਜਾਂਦਾ ਹਨਾ, ਤੇ ਇਧਰਲੇ ਪਾਸੇ ਆਪਣਾ ਜਿਹੜਾ ਫਰੀਦਕੋਟ ਨੂੰ ਚਲਾ ਜਾਂਦਾ ਵੱਡਾ ਰੋਡ ਹਨਾ, ਤੇ ਉੱਥੇ ਬਾਈ ਦੀ ਦੁਕਾਨ ਆ। ਤੇ ਚੱਲਦਾ ਲੈ ਕੇ। ਹੈਲੋ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਹੋਰ ਅੱਜ ਕਿਵੇਂ ਦੁਕਾਨ ਦਿਨੇ ਗੇਟ ਲਾਇਆ?
ਅੱਛਾ, ਸਟੋਰ ਚੱਲਦਾ, ਠੀਕ ਆ। ਆਹ ਕਿਉਂਕਿ ਹੋਲਸੇਲ ਦਾ ਇਹਨਾਂ ਦਾ ਕੰਮ ਆ ਨਾ, ਜ਼ਿਆਦਾਤਰ ਸਟੋਰ 'ਚ ਹੀ ਰਹਿੰਦਾ ਹਨਾ। ਹਾਂ, ਤੇ ਆਪਾਂ ਵੀ ਸੱਜਣੋ 3 ਮਹੀਨਿਆਂ ਬਾਅਦ ਬਾਈ ਕੋਲੇ ਦੁਕਾਨ ਤੇ ਆਏ ਹਨਾ ਅੱਜ। ਹਾਂ, ਤੇ ਚਲੋ ਬਾਕੀ ਵਲੌਗ ਨਾਲ ਜੁੜ ਰਹੇ ਹੋ ਤੇ ਬਾਕੀ ਚੱਲ ਕੇ ਤੁਹਾਨੂੰ ਵਰਕਸ਼ਾਪ ਦਿਖਾਉਂਦੇ ਆ ਬਾਕੀ ਦਾ ਕੰਮ। ਸੱਜਣੋ, ਕੋਟਕਪੂਰੋਂ ਆਪਾਂ ਆ ਗਏ ਸੀਗੇ ਤੇ ਇੱਧਰ ਖੋਲਤੇ ਸੀ ਆਪਾਂ ਹੈੱਡ, ਜਿਹੜਾ ਕਿ ਆਪਣੇ ਕੋਲੇ ਆਇਆ ਵਾ ਆਪਣੇ ਹਰਮਨ ਭਰਾ ਦਾ ਜਰਮਨ ਵਾਲੇ ਦਾ। ਤੇ ਸੋ ਇਹਦੇ ਹੈੱਡ ਵੀ ਖੋਲ ਲਏ ਸੀ। ਤੇ ਇੱਧਰ ਆਪਣਾ 855 ਜਿਹੜਾ ਨੂਰ ਮਹਿਲ ਤੋਂ ਆਇਆ ਵਾ ਸੀ ਆਪਣੇ ਕੋਲੇ, ਤੇ ਇਹ ਵੀ ਆਪਣਾ ਖੁੱਲ ਚੁੱਕਿਆ ਹੈਗਾ, ਠੀਕ ਹੈ ਜੀ। ਤੇ ਸੋ ਵੀਡੀਓ ਨਾਲ ਜੁੜ ਰਹੇ ਹੋ। ਸੋ ਆਪਣਾ ਇਹ ਟਰੈਕਟਰ ਵੀ ਆਪਣਾ ਖੁੱਲ ਚੁੱਕਿਆ ਹੈਗਾ ਤੇ ਇਹ ਨੂਰ ਮਹਿਲ ਤੋਂ ਆਪਣੇ ਕੋਲ ਟਰੈਕਟਰ ਆਇਆ ਵਾ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਆਵੇ ਆਪਣਾ ਪਿਸਟਨ ਜਿਹੜੇ ਸੀਜ ਨਿਕਲੇ ਇਹਦੇ, ਤੇ ਸੀਜ ਪਿਸਟਨ ਹੋਣ ਦਾ ਕਾਰਨ ਗਰਮ ਹੋਇਆ ਵਾ ਟਰੈਕਟਰ। ਤੇ Engine ਆਪਾਂ ਇਹਦਾ 963 ਕਰਨਾਗਾ, ਜਿਹਦੇ ਕਾਰਨ ਕਰਕੇ ਆਪਾਂ ਇਹ ਖੋਲ੍ਹਿਆ ਗਾ, ਠੀਕ ਹੈ ਜੀ। ਤੇ ਬਾਕੀ ਆਪਣੀ ਓਕੇ ਦੀ ਰਿਪੋਰਟ ਹੋਈ ਜਾਂਦੀ ਆ। ਸਾਰੇ ਪਾਰਟ ਆਪਾਂ ਖੋਲਾਂਗੇ ਇਹਦੇ, ਗੇਅਰ ਵੀ ਅੱਜ ਖੋਲਾਂਗੇ ਆਪਾਂ ਇਹਦਾ, ਤੇ Engine ਆਪਾਂ ਤਾਂ ਖੋਲੀ ਜਾਂਦੇ ਆ ਹਨਾ। ਲਓ ਜੀ, ਬਾਕੀ ਇਧਰ ਸੋਨਾਲੀਕਾ, ਇਹਦੇ ਵਿੱਚ ਹੈੱਡ ਆਪਾਂ ਕਰਦੇ ਹਾਂ ਵਾਸ਼, ਹੈੱਡ ਵਾਸ਼ ਕਰਕੇ ਤੇ ਫਿਰ ਉਸ ਤੋਂ ਬਾਅਦ ਇਹਦੀ ਫਿਟਿੰਗ ਕਰਦੇ ਹਾਂ, ਠੀਕ ਹੈ ਜੀ। ਸੋ ਇਹਦੇ ਵਿੱਚ ਪ੍ਰੋਬਲਮ ਇਹ ਆਉਂਦੀ ਸੀਗੀ, ਜਦੋਂ ਆਪਣੇ ਭਰਾ ਟਰਬੋ ਲਾਉਂਦੇ ਆ ਇਸ Engine ਦੇ ਉੱਪਰ ਸੋਨਾਲੀਕਾ ਦੇ, ਤਾਂ ਹੁੰਦਾ ਕੀ ਆ ਜਗ੍ਹਾ ਤੇ ਗੈਪ ਘੱਟ ਹੋਣ ਦੀ ਵਜ੍ਹਾ ਕਾਰਨ ਕਰਕੇ ਗੈਸਕਟ ਜਿਹੜਾ ਇੱਥੋਂ ਲੀਕੇਜ ਹੋ ਜਾਂਦਾ ਗਾ। ਸਿੰਪਲ Engine ਦੇ ਕੋਈ ਦਿੱਕਤ ਨਹੀਂ ਆਉਂਦੀ, ਜਦੋਂ ਟਰਬੋ ਲਾਉਂਦੇ ਆਪਾਂ ਉਦੋਂ ਇਸ Engine ਦੇ ਵਿੱਚ ਪ੍ਰੋਬਲਮ ਆਉਂਦੀ ਆ। ਹੁੰਦਾ ਕੀ ਆ, ਆ ਜਗ੍ਹਾ ਤੇ ਜਿਹੜਾ ਗੈਸਕਟ ਦਾ ਜਿਹੜਾ ਗੈਪ ਘੱਟ ਹੁੰਦਾਗਾ ਤੇ ਜਿਹਦੇ ਕਾਰਨ ਕਰਕੇ ਇੱਥੋਂ ਇਹ ਲੀਕ ਹੋ ਜਾਂਦਾਗਾ। ਸੋ ਇਹੀ ਪ੍ਰੋਬਲਮ ਇਸ ਟਰੈਕਟਰ ਦੇ ਵਿੱਚ ਸੀਗੀ ਤੇ ਇਸ ਪ੍ਰੋਬਲਮ ਨੂੰ ਆਪਾਂ ਸੋਲਵ ਕਰਨ ਲਈ ਫਿਰ ਆਪਾਂ ਹੈੱਡ ਖੋਲ੍ਹਿਆ ਤੇ ਹੈੱਡ ਖੋਲ ਕੇ ਪਾਰਟ ਵਾਸ਼ ਕਰਕੇ ਤੇ ਹੈੱਡ ਕਰਾਂਗੇ ਫਿੱਟ ਆਪਾਂ ਇਹਦੇ, ਤੇ ਗੈਸਕਟ ਆਪਾਂ ਪਾ ਕੇ ਦੂਸਰੇ ਪੱਤੀ ਵਾਲੇ, ਜਿਹਨੂੰ ਕਿ ਟਰਬੋ ਵਾਲੇ ਗੈਸਕਟਾਂ ਦੇ ਨਾਮ ਨਾਲ ਜਾਣਿਆ ਜਾਂਦਾ। ਬਾਕੀ ਜਦੋਂ ਫਿਟਿੰਗ ਕਰਨੀ ਤੁਹਾਨੂੰ ਪਾਰਟ ਦਿਖਾਵਾਂਗੇ ਤੇ ਫਿਰ ਉਸ ਤੋਂ ਬਾਅਦ ਫਿੱਟ ਕਰਾਂਗੇ, ਠੀਕ ਹੈ ਜੀ। ਤੇ ਕਰਦੇ ਹਾਂ ਫਿਟਿੰਗ। ਤੁਹਾਨੂੰ ਗੈਸਕਟ ਬਾਰੇ ਜਾਣਕਾਰੀ ਦਿੰਨੇ ਆਪਾਂ। ਤੇ ਜਿਹੜਾ ਗੈਸਕਟ ਨਿਕਲਿਆ ਇਹਦੇ ਵਿੱਚੋਂ ਉਹ ਆਹ ਵਾਲਾ ਸੀਗਾ, ਕਰੋ ਚੈੱਕ। ਤੇ ਹੁਣ ਆਪਾਂ ਜਿਹੜਾ ਗੈਸਕਟ ਪਾਉਣਾਗਾ ਉਹ ਦਿਖਾਉਂਦੇ ਤੁਹਾਨੂੰ। ਆ ਦੇਖੋ ਫਰਕ ਕੀ ਹੈ ਦੋਨਾਂ ਦੇ ਵਿੱਚ। ਇਹਦੇ ਵਿੱਚ ਆਪਣਾ ਸਟੀਲ ਵਾਲੀ ਪੱਤੀ ਹੈਗੀ ਆ ਜਗ੍ਹਾ ਤੇ, ਇਹਦੇ ਨਹੀਂ ਸੀਗੀ, ਜਿਹਦੇ ਕਾਰਨ ਕਰਕੇ ਆਪਾਂ ਗੈਸਕਟ ਜਿਹੜੇ ਆਹ ਵਾਲੇ ਯੂਜ਼ ਕਰਾਂਗੇ, ਠੀਕ ਹੈ ਜੀ। ਤੇ ਚਲੋ ਬਾਕੀ ਵੀਡੀਓ ਨਾਲ ਬਣੇ ਰਹੋ ਤੇ ਕਰਦੇ ਹਾਂ ਫਿੱਟ ਆਪਾਂ ਗੈਸਕਟ, ਠੀਕ ਹੈ। ਲਓ ਜੀ, ਤੇ ਸੋ ਆਪਾਂ ਇਹ ਸੁਰਾਖ ਤਾਂ ਮਾਰ ਰਹੇ ਹਾਂ ਕਿਉਂਕਿ ਜਿਹੜਾ ਨਵਾਂ ਗੈਸਕਟ ਪਾਇਆ ਆਪਾਂ ਉਹਦੇ ਵਿੱਚ ਆਪਣੇ ਡਬਲ ਸੁਰਾਖ ਆ,
ਕਿਉਂਕਿ ਟਰਬੋ ਵਾਲੇ Engine ਦੇ ਵਿੱਚ ਆਪਾਂ ਨੂੰ ਜਿਹੜੀ ਪਾਣੀ ਦੀ ਸਪਲਾਈ ਵਧਾਉਣੀ ਪੈਂਦੀ ਆ, ਤੇ ਪਾਣੀ ਦੀ ਸਪਲਾਈ ਵਧਾਉਣ ਦੀ ਖਾਤਰ ਆਪਾਂ ਨੂੰ ਜਿਹੜਾ ਇੱਕ ਸੁਰਾਖ ਆ ਜਿਹੜਾ ਹੋਰ ਮਾਰਨਾ ਪੈਂਦਾ। ਇਹਦੇ ਵਿੱਚ ਵੀ ਮਾਰਾਂਗੇ ਤੇ ਉਧਰ ਬਲਾਕ ਦੇ ਵਿੱਚ ਵੀ ਮਾਰਾਂਗੇ, ਠੀਕ ਆ ਜੀ। ਤੇ ਇਸ ਕਾਰਨ ਕਰਕੇ, ਦੋ ਕਾਰਨਾਂ ਕਰਕੇ ਆਪਾਂ ਹੈੱਡ ਖੋਲ੍ਹਿਆ। ਇੱਕ ਤਾਂ ਇਹਦੇ ਗੈਸਕਟ ਬਦਲਨੇ ਸੀ, ਨੰਬਰ 2 ਤੇ ਇਹਦੇ ਵਿੱਚ ਸੁਰਾਖ ਆ ਜਿਹੜਾ ਆਪਾਂ ਐਕਸਟਰਾ ਮਾਰਨਾ ਸੀ ਪਾਣੀ ਦੀ ਸਪਲਾਈ ਵਧਾਉਣ ਦੀ ਖਾਤਰ, ਤਾਂ ਜੋ ਟਰੈਕਟਰ ਜਿਹੜਾ ਗਰਮ ਨਾ ਹੋਵੇ, ਹਨਾ। ਤੇ ਚਲੋ ਬਾਕੀ ਵੀਡੀਓ ਨਾਲ ਜੁੜ ਰਹੇ ਹੋ ਤੇ ਬਾਕੀ ਤੁਹਾਨੂੰ ਸਾਰਾ ਦਿਖਾਇਆ ਜਾਊਗਾ, ਠੀਕ ਹੈ। ਸੋ ਸੱਜਣੋ, ਜਿਹੜਾ ਆਪਣਾ ਹਰਮਨ ਭਰਾ ਵਾਲਾ ਟਰੈਕਟਰ ਤਿਆਰ ਕਰ ਰਹੇ ਆ ਆਪਾਂ ਜਰਮਨ ਵਾਲੇ ਦਾ, ਤੇ ਸੋ ਇਹਦੇ ਵਿੱਚ ਇੱਕ ਤੁਹਾਨੂੰ ਮੇਨ ਜਾਣਕਾਰੀ ਦੱਸਦੇ ਆ, ਕਿਉਂਕਿ ਤੁਹਾਨੂੰ ਪਤਾ ਆਪਣੇ ਜਿਹੜੇ ਵਲੌਗ ਬਣਦੇ ਆ ਇਹਦੇ ਵਿੱਚ ਕੋਈ ਨਾ ਕੋਈ ਇਨਫੋਰਮੇਸ਼ਨ ਵਾਲੀ ਗੱਲਬਾਤ ਹੁੰਦੀ ਆ ਹਰ ਵੀਡੀਓ ਦੇ ਵਿੱਚ। ਆਓ ਤੁਹਾਨੂੰ ਇੱਕ ਚੀਜ਼ ਦੱਸਦੇ ਆ ਤੇ ਸਿਖਾਉਣ ਦੀ ਕੋਸ਼ਿਸ਼ ਕਰਦੇ ਆ। ਹੁਣ ਆਪਣੇ ਭਰਾ ਜਦੋਂ ਵੀ ਟਰਬੋ ਲਾਉਂਦੇ ਆ, ਚਾਹੇ ਜੋ ਮਰਜ਼ੀ ਲਾਉਂਦੇ ਹੋਣ, ਤਾਂ ਜਿਹੜੀ ਆ ਭੱਠੀ ਆਪਣੀ ਸੋਨਾਲੀਕਾ ਦੀ ਪੁੱਠੀ ਕਰਕੇ ਲਾ ਦਿੰਨੇ ਆਪਾਂ। ਚਲੋ ਸਵਰਾਜ ਵਗੈਰਾ ਦੇ ਵਿੱਚ ਚੱਲ ਜਾਂਦੀ ਆ, ਪਰ ਸੋਨਾਲੀਕਾ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ ਪੁੱਠੀ ਕਰਕੇ ਭੱਠੀ ਲਾਉਣ ਦੀ। ਆਓ ਦੱਸਦੇ ਹਾਂ ਤੁਹਾਨੂੰ ਪ੍ਰੋਬਲਮ ਆਉਂਦੀ ਕਿਹੜੀ ਹੈ। ਆਓ ਨੇੜੇ ਹੋ। ਦੇਖੋ, ਆਹ ਹੈਗੀ ਹੈ ਭੱਠੀ ਆਪਣੀ ਜੈਨੂਅਨ ਟਰਬੋ ਵਾਲੀ, ਇਹ ਲੱਗਣੀ ਆ ਐਸ ਲੋਟ, ਪਰ ਲੇਕਿਨ ਸੋਨਾਲੀਕਾ ਦੇ ਲੱਗਦੀ ਹੈ ਇਹ ਇਦਾਂ ਲੱਗੀ ਹੁੰਦੀ ਹੈ ਭੱਠੀ ਐਸ ਲੋਟ ਓਰੀਜਨਲ ਦੇ। ਤਾਂ ਜਦੋਂ ਆਪਣੇ ਭਰਾ ਟਰਬੋ ਲਾਉਂਦੇ ਆ ਤਾਂ ਇਹਨੂੰ ਘੁਮਾ ਕੇ ਤੇ ਇਦਾਂ ਲਾ ਦਿੰਦੇ ਆ ਐਂ ਕਰਕੇ। ਹੁਣ ਐਂ ਭੱਠੀ ਕਰਨ ਨਾਲ ਤੇ ਦੂਜੋ ਕਰਨ ਨਾਲ ਫਰਕ ਦੱਸਦਾ ਕੀ ਪੈਂਦਾਗਾ। ਦੇਖੋ, ਆ ਆਪਣੇ ਕੋਲੇ ਜੈਨ ਇਹਦੇ ਸਪੈਸ਼ਲ ਲੋਹੇ ਵਾਲੇ, ਇਹ ਆਪਾਂ ਸਪੈਸ਼ਲ ਮੰਗਾਏ ਸੀਗੇ ਟਰਬੋ ਵਾਸਤੇ। ਹੁਣ ਹੁੰਦਾ ਕੀ ਆ, ਆ ਸਪੋਜ਼ ਕਰੋ ਆ ਜੈਨ ਆਪਣਾ, ਇਹ ਐਸ ਲੋਟ ਆਪਣਾ ਫਿੱਟ ਹੋਣਾਗਾ ਭੱਠੀ ਦੇ ਉੱਪਰ, ਠੀਕ ਹੈ ਜੀ। ਇਸ ਤਰ੍ਹਾਂ ਲੱਗ ਗਿਆ ਤੇ ਇਸ ਤਰ੍ਹਾਂ ਭੱਠੀ ਦੇ ਉੱਪਰ ਲੱਗ ਕੇ ਤਾਂ ਆਪਣਾ ਵਧੀਆ ਕਵਰ ਕਰਦਾ ਆਪਣੀ ਸਾਰੀ ਭੱਠੀ ਨੂੰ। ਆਹ ਨੇੜੇ ਕਰਕੇ ਦਿਖਾਉਣਾ ਤੁਹਾਨੂੰ ਮੈਂ ਇਹਦੇ Engine ਦੇ, ਆ ਜਾਓ ਦਿਖਾਉਣਾ ਤੁਹਾਨੂੰ ਨੇੜੇ ਕਰਕੇ। ਲਓ, ਆ ਆਪਣਾ ਜੈਨ ਆ, ਇਹ ਇਸ ਤਰ੍ਹਾਂ ਫਿਟਿੰਗ ਹੋਣਾ ਆਪਣਾ। ਲਓ ਜੀ, ਇੱਥੇ ਤੁਹਾਡਾ ਸਾਰਾ ਸੁਰਾਖ ਆ ਜਿਹੜਾ ਓਕੇ ਰਹਿੰਦਾ, ਨੰਗਾ ਰਹਿੰਦਾ। ਤਾਂ ਜਦੋਂ ਤੁਸੀਂ ਆਹ ਵਾਲੀ ਭੱਠੀ ਲਾ ਦਿੰਦੇ ਹੋ ਇਦਾਂ, ਆਹ ਦੇਖੋ ਇਦਾਂ ਐ ਭੱਠੀ, ਇਹ ਓਰੀਜਨਲ ਐ ਆਉਂਦੀ ਹੈ ਭੱਠੀ ਦੀ ਕੰਪਨੀ ਦੀ, ਐ ਭੱਠੀ ਆਉਂਦੀ ਹੈ, ਠੀਕ ਹੈ। ਐ ਸੁਰਾਖ ਤੁਹਾਡਾ ਬਿਲਕੁਲ ਸਿੱਧਾ ਹੁੰਦਾ ਐਗਜ਼ਾਸਟ ਵਾਲੀ ਭੱਠੀ ਦੇ ਨਾਲ। ਪਰ ਜਦੋਂ ਤੁਸੀਂ ਇਹ ਭੱਠੀ ਨੂੰ ਉਲਟਾ ਕੇ ਲਾ ਦਿੰਦੇ ਹੋ ਐ ਕਰਕੇ ਐਦਾਂ, ਤਾਂ ਹੁੰਦਾ ਕੀ ਉਹਦੇ ਨਾਲ, ਆਓ ਤੁਹਾਨੂੰ ਦਿਖਾਉਣਾ ਮੈਂ। ਐ ਜਦੋਂ ਲਾਵਾਂਗੇ ਭੱਠੀ ਨੂੰ, ਐ ਆਪਾਂ ਰੱਖ ਲਿਆ ਤੇ ਜੈਨ ਵੀ ਉਸੇ ਤਰ੍ਹਾਂ ਉਤਾਰ ਲਿਆ ਆਪਾਂ। ਲੈ ਆਹ ਦੇਖੋ, ਜੈਨ ਉਸੇ ਤਰ੍ਹਾਂ ਉਤਾਰ ਲਿਆ ਆਪਾਂ। ਐਂ ਜੈਨ ਉਤਾਰਿਆ ਤੇ ਐਂ ਆਪਾਂ ਰੱਖਾਂਗੇ ਭੱਠੀ ਦੇ ਉੱਪਰ। ਆਹ ਦੇਖੋ, ਆ ਤੁਸੀਂ ਨੇੜੇ ਕਰਕੇ ਦਿਖਾ। ਆ ਦੇਖੋ ਸੁਰਾਖ ਕਿੰਨਾ ਆਪਣਾ ਆਊਟ ਹੋ ਗਿਆ। ਆ ਦੇਖੋ ਇੱਥੋਂ ਕਿੰਨੀ ਟੱਕਰ ਬਣ ਗਈ ਦੀ। ਆ ਵੇਖੋ, ਆ ਦੇਖੋ, ਇੰਨਾ ਸੁਰਾਖ ਤੁਹਾਡਾ ਆਊਟ ਹੋ ਜਾਂਦਾਗਾ, ਜਿਹਦੇ ਕਾਰਨ ਕਰਕੇ ਟਰੈਕਟਰ ਤੁਹਾਡਾ ਕਈ ਵਾਰੀ ਓਵਰਹੀਟ ਹੋਣ ਲੱਗ ਪੈਂਦਾ ਸੋਨਾਲੀਕਾ, ਜਦੋਂ ਤੁਸੀਂ ਟਰਬੋ ਲਵਾ ਦਿੰਦੇ ਹੋ। ਇਹ ਵੀ ਬਹੁਤ ਵੱਡਾ ਇਹਦਾ ਮੇਨ ਕਾਰਨ ਹੁੰਦਾ ਗਰਮ ਹੋਣ ਦਾ ਸੱਜਣੋ ਸੋਨਾਲੀਕਾ ਦਾ। ਇਸ ਕਾਰਨ ਕਰਕੇ ਇਸ ਪ੍ਰੋਬਲਮ ਨੂੰ ਆਪਾਂ ਸੋਲਵ ਕਰਨ ਲਈ ਫਿਰ ਆਪਾਂ ਭੱਠੀ ਬਦਲੀ ਆ। ਹੁਣ ਭੱਠੀ ਬਦਲਣ ਦੇ ਨਾਲ ਕੀ ਹੁੰਦਾ, ਆ ਜੈਨ ਆਪਾਂ ਇਦਾਂ ਹੀ ਪਿਆ ਸੀ ਨਾ, ਆ ਦੇਖੋ ਇਦਾਂ ਹੀ ਪਿਆ ਗਈ, ਇਦਾਂ ਹੀ ਪਿਆ ਸੀ ਨਾ, ਆ ਦੇਖੋ। ਹੁਣ ਆਪਾਂ ਇਹਨੂੰ ਭੱਠੀ ਦੇ ਉੱਪਰ ਰੱਖਦੇ ਆ ਜਿਹੜੀ ਆਪਾਂ ਨਵੀਂ ਲੈ ਕੇ ਆਂਦੀ ਆ। ਆ ਫੜੀ, ਇਹਦੀ ਨਵੀਂ ਭੱਠੀ ਦੇ ਉੱਪਰ ਰੱਖਦੇ ਆ ਇਦਾਂ ਹੀ ਜੈਨ ਨੂੰ ਚੱਕ ਕੇ ਆਪਾਂ। ਦੇਖੋ, ਆ ਵੇਖੋ, ਇਹ ਇਦਾਂ ਹੀ, ਆ ਦੇਖੋ ਕਿਉਂ ਸੁਰਾਖ ਆਪਣਾ ਪ੍ਰੋਪਰ ਆ ਗਿਆ ਨਾ, ਵਿੱਚ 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 ਸੁਰਾਖ ਆ ਗਿਆ ਨਾ, ਜੈਨ ਦੇ ਮੁਤਾਬਕ ਸਹੀ ਸੁਰਾਖ ਆ ਗਿਆ। ਤੇ ਇਸੇ ਤਰ੍ਹਾਂ ਇਸੇ ਭੱਠੀ ਤੇ, ਕਿਉਂਕਿ ਟਰਬੋ ਇੱਧਰ ਲੱਗਣਾ ਤੇ ਉਹ ਭੱਠੀ ਦੇ ਵੀ ਟਰਬੋ ਆਪਣਾ ਆਹ ਜਗ੍ਹਾ ਇੱਧਰਲੀ ਸਾਈਡ ਹੀ ਲੱਗਣਾ ਆਪਣਾ। ਤੇ ਇੱਥੇ ਜੈਨ ਆਪਣਾ ਆ ਦੇਖੋ ਅੱਧਾ ਸੁਰਾਖ ਕਵਰ ਕਰ ਲੈਂਦਾ, ਬੰਦ ਕਰ ਲੈਂਦਾ। ਇਸ ਕਾਰਨ ਕਰਕੇ ਜਦੋਂ ਵੀ ਤੁਸੀਂ ਟਰਬੋ ਲਾਓ ਸੋਨਾਲੀਕਾ ਦੇ ਉੱਪਰ ਤੇ ਆਪਣੀ ਜਿਹੜੀ ਭੱਠੀ ਆ ਟਰਬੋ ਵਾਲੀ ਯੂਜ਼ ਕਰਿਆ ਕਰੋ, ਤਾਂ ਜੋ ਟਰੈਕਟਰ ਨੂੰ ਓਵਰਹੀਟ ਦੀ ਪ੍ਰੋਬਲਮ ਨਾ ਆਵੇ ਤੇ ਇੱਕ ਜਿਹੜਾ ਜੈਨ ਆ ਤੁਹਾਡਾ ਪ੍ਰੋਪਰ ਢੰਗ ਨਾਲ ਲੱਗੇ, ਤਾਂ ਜੋ ਜਿਹੜੀ ਇਹਦੀ ਐਗਜ਼ਾਸਟ ਨੇ ਬਾਹਰ ਨਿਕਲਣਾ ਉਹਦੀ ਟੱਕਰ ਨਾ ਵੱਜੇ ਭੱਠੀ ਦੇ ਨਾਲ, ਤਾਂ ਜੋ ਟਰੈਕਟਰ ਦੀ ਜਿਹੜੀ ਓਵਰਹੀਟ ਦੀ ਪ੍ਰੋਬਲਮ ਨਾ ਆਵੇ ਇਸ ਕਾਰਨ ਕਰਕੇ, ਹਨਾ। ਤੇ ਚਲੋ ਬਾਕੀ ਇਹ ਭੱਠੀ ਆਪਾਂ ਸਾਈਡ ਤੇ ਰੱਖ ਤੇ ਕਰਦੇ ਹਾਂ ਫਿਟਿੰਗ ਆਪਾਂ ਨਵੀਂ ਭੱਠੀ। ਸੋ ਦੋਸਤੋ, ਫਾਈਨਲੀ ਆਪਣਾ ਜਿਹੜਾ ਵਰਕ ਹੈਗਾ ਇਹਦਾ ਅੱਜ ਦੇ ਦਿਨ ਦਾ ਕੰਪਲੀਟ ਹੋ ਗਿਆ ਤੇ ਕੱਲ ਨੂੰ ਆਪਾਂ ਜਿਹੜਾ ਇਹਦਾ ਟਰਬੋ ਦੀ ਸੈਟਿੰਗ ਕਰਨੀ ਆ, ਇੱਕ ਜਿਹੜਾ ਡੀਜ਼ਲ ਪੰਪ ਦੀ ਆਪਾਂ ਸੈਟਿੰਗ ਕਰਵਾਵਾਂਗੇ ਹਨਾ ਕੱਲ ਨੂੰ, ਕਿਉਂਕਿ ਇਹਦੇ ਵਿੱਚ ਜਿਹੜਾ ਡੀਜ਼ਲ ਪੰਪ ਦੇ ਵਿੱਚ MPC unit ਦੀ ਆਪਾਂ ਫਿਟਿੰਗ ਕਰਵਾਈ ਆ, ਕਿਉਂਕਿ MPC unit ਆ ਜਿਹੜਾ ਇਹਦਾ ਵਿੱਚ ਫਿੱਟ ਕਰਵਾਇਆ ਆਪਾਂ, ਠੀਕ ਆ ਜੀ। ਲਓ ਜੀ, ਤੇ ਸੋ ਆਪਾਂ ਇਹਦੇ ਵਿੱਚ MPC unit ਲਵਾਇਆ ਇੱਕ, ਤੇ ਜਿਹਦੀ ਕਿ ਇੱਕ ਤਾਂ ਬੈਂਡੀ ਦੀ ਆਪਾਂ ਨੂੰ ਸੈਟਿੰਗ ਕਰਵਾ ਕੇ ਲਿਆਉਣੀ ਪੈਣੀ ਆ ਕੱਲ ਨੂੰ ਬਾਈ ਬਿੰਦੂ ਤੋਂ, ਤੇ ਇੱਕ ਆਪਾਂ ਜਿਹੜੀ ਟੀ ਇਹਦੀ ਆਹ ਵਾਲੀ ਚੇਂਜ ਕਰਨੀ ਆ, ਇੱਕ ਆ ਪਾਈਪ ਦੀ ਲੀਕੇਜ ਇੱਥੋਂ, ਤੇ ਇਹ ਲੀਕੇਜ ਆਪਾਂ ਬੰਦ ਕਰਨੀ ਆ। ਫਿਰ ਉਸ ਤੋਂ ਬਾਅਦ ਆਪਾਂ ਇਹਦਾ ਗੇਅਰ ਖੋਲਾਂਗੇ, ਗੇਅਰ ਖੋਲ ਕੇ ਜਿਹੜਾ ਵੀ 3 ਸਪੀਡ ਦੇ ਵਿੱਚ ਸਮਾਨ ਪਿਆ ਤੇ ਉਹ ਆਪਾਂ ਪਵਾ ਕੇ ਲਿਆਵਾਂਗੇ, ਹਨਾ। ਤੇ ਬਾਕੀ ਇਹਦੇ ਵਿੱਚ ਕੱਲ ਨੂੰ ਰੇਡੀਏਟਰ ਦੀ ਵੀ ਫਿਟਿੰਗ ਕਰਾਂਗੇ ਸੁਬਾਹ ਆ ਕੇ ਆਪਾਂ। ਤੇ ਹੁਣ ਜੋ ਵਰਕ ਆਪਣਾ ਫਾਈਨਲੀ ਸਮਾਪਤ ਹੋ ਗਿਆ ਹਨਾ। ਕੱਲ ਬਾਕੀ ਜਿਹੜਾ ਕੱਲ ਵਾਲੇ ਵਲੌਗ ਦੇ ਵਿੱਚ ਸ਼ੁਰੂ ਕਰਾਂਗੇ ਵਰਕ, ਤੇ ਕੱਲ ਵਾਲੇ ਵਲੌਗ 'ਚ ਦਿਖਾਵਾਂਗੇ ਤੁਹਾਨੂੰ। ਤੇ ਇੱਧਰ ਜਿਹੜਾ ਇੱਕ ਨੂਰ ਮਹਿਲ ਤੋਂ ਆਪਣੇ ਕੋਲੇ ਟਰੈਕਟਰ ਆਇਆ ਵਾ ਸੀਗਾ 855 Engine 963 ਹੋਣ ਵਾਸਤੇ, ਇਹ ਵੀ ਖੁੱਲ ਚੁੱਕਿਆ ਲਗਭਗ ਸਾਰਾ। ਲਓ ਜੀ, ਕਰੋ ਚੈੱਕ। ਤੇ ਕੱਲ ਨੂੰ ਆਪਾਂ ਇਹਦੀ ਸਫਾਈ ਕਰਾਂਗੇ ਬਲੌਕ ਦੀ, ਤੇ ਬਲੌਕ ਦੀ ਸਫਾਈ ਕਰਕੇ ਫਿਰ ਇਹਨੂੰ ਆਪਾਂ ਭੇਜਾਂਗੇ ਕੋਟਕਪੂਰੇ ਖਰਾਦ ਵਾਲੇ ਕੋਲੇ। ਠੀਕ ਹੈ ਜੀ। ਆ ਕਰੋ ਚੈੱਕ, ਸਾਰੇ ਪਾਰਟ ਆਪਣੇ ਖੁੱਲ ਚੁੱਕੇ ਆ ਜੀ। ਲਓ ਜੀ, ਸਾਰੇ ਪਾਰਟ ਆਪਾਂ ਖੋਲਤੇ ਦੇ। ਠੀਕ ਹੈ, ਆ ਕਰੋ ਚੈੱਕ। ਬਾਕੀ ਆਪਣੇ ਟਰੈਕਟਰ ਆਲਰੇਡੀ ਲੱਗੇ ਪਏ ਤੁਹਾਡੀ ਆਪਣੀ ਵਰਕਸ਼ਾਪ ਦੇ ਵਿੱਚ, ਤੇ ਟੂਲ ਦੀ ਕਰਦੇ ਆ ਸਫਾਈ ਆਪਾਂ। ਬਾਕੀ ਆਪਣੇ ਕੋਲੇ ਜਿਹੜਾ 963 ਦਾ ਸਮਾਨ ਵੀ ਆਪਣੇ ਕੋਲੇ ਆ ਗਿਆ ਸੀਗਾ, ਕਿੱਟ 963 ਵਾਲੀ। ਬਾਕੀ ਉਹਦਾ ਪਾਰਟ ਤੁਹਾਨੂੰ ਕੱਲ ਨੂੰ ਚੈੱਕਅਪ ਕਰਵਾਵਾਂਗੇ, ਕੱਲ ਨੂੰ ਤੁਹਾਨੂੰ ਪਾਰਟ ਦਿਖਾਵਾਂਗੇ ਉਹਦਾ। ਠੀਕ ਹੈ, ਲਓ ਜੀ, ਬਾਕੀ ਕਰਦੇ ਆ ਟੂਲ ਆਪਾਂ ਵਾਸ਼ ਸਾਫ, ਟੂਲ ਦੀ ਸਫਾਈ ਕਰਦੇ ਆ ਤੇ ਤੁਹਾਨੂੰ ਪਾਰਟ ਵੀ ਦਿਖਾ ਦਿਆਂ। ਪਾਰਟ ਜਿਹੜਾ ਆਪਣਾ 963 ਵਾਲਾ ਕ੍ਰੈਂਕ, ਸਾਰਾ ਪਾਰਟ ਲਗਭਗ ਆਪਣੇ ਕੋਲੇ ਆ ਚੁੱਕਿਆ ਹੈਗਾ ਨਾ। ਕਰੋ ਚੈੱਕ, ਆ ਸਾਰਾ ਪਾਰਟ ਆਪਣੇ ਕੋਲ ਪਿਆ। ਤੇ ਇਹ ਆਪਣਾ ਰੇਡੀਏਟਰ ਆ CNH Holland ਵਾਲਾ, ਇਹ ਵੀ ਤੁਹਾਨੂੰ ਕੱਲ ਨੂੰ ਦਰਸ਼ਨ ਪਵਾਵਾਂਗੇ। ਇਹ ਟਰੈਕਟਰ ਸੋਨਾਲੀਕਾ ਦੇ ਆਪਾਂ ਫਿੱਟ ਕਰਨਾ ਵਾ। ਠੀਕ ਹੈ। ਤੇ ਇੱਧਰ ਜਿਹੜਾ ਬਾਬਾ ਫਾਰਮ ਵਾਲੇ ਦਾ ਆਪਣਾ ਖੋਲਿਆ ਵਾਗਾ, ਇਹਦਾ ਗੇਅਰ ਵੀ ਖੋਲਿਆ ਪਿਆ ਆਪਣੇ ਕੋਲੇ। ਇਹਦੇ ਵਿੱਚ ਕਲੱਚ ਦੇ ਵਿੱਚ ਦਿੱਕਤ ਸੀਗੀ, ਕਲੱਚ ਪਲੇਟ ਆਪਾਂ ਵੱਡੀ ਪਾਉਣੀ ਹੈ ਇਹਦੇ ਵਿੱਚ 7 ਫਰੀ, ਤੇ ਇੱਧਰ ਕਲੱਚ ਪਲੇਟ ਵੀ ਪਾਉਣੀ ਆਪਾਂ 7 ਫਰੀ ਪਾਉਣੀ। ਠੀਕ ਹੈ ਜੀ। ਬਾਕੀ ਇਹਦੇ ਵਿੱਚ ਜਿਹੜਾ Engine ਆਪਣੇ ਕੋਲੇ ਆ ਆਪਣੇ ਕਰਮੇ ਭਰਾ ਵਾਲਾ ਸੀਗਾ, ਉਹ ਵੀ ਆਪਣੇ ਕੋਲ ਬਣ ਕੇ ਆ ਗਿਆ ਹੈਗਾ ਰਾਤ ਤੋਂ। ਠੀਕ ਹੈ। ਤੇ ਇਹਦੀ ਵੀ ਜਲਦ ਫਿਟਿੰਗ ਚਾਲੂ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਆਪਾਂ ਸੋਨਾਲੀਕਾ ਤੇ ਆਹ ਵਾਲਾ ਸਵਰਾਜ ਟਰੈਕਟਰ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਇਹਦੀ ਫਿਟਿੰਗ ਕਰਾਂਗੇ Engine ਦੀ, ਫਾਰਮ ਟਰੈਕ ਦੀ। ਠੀਕ ਹੈ ਜੀ। ਤੇ ਸੋ ਆਪਾਂ ਫਿਰ ਉਸ ਤੋਂ ਬਾਅਦ ਫਿਟਿੰਗ ਕਰਾਂਗੇ Engine ਦੀ ਇੱਕ ਦੋ ਦਿਨਾਂ ਦੇ ਵਿੱਚ, ਜਿਹੜਾ ਆਪਣੇ ਕੋਲੇ ਫਾਰਮ ਟਰੈਕ ਕਰਮੇ ਭਰਾ ਵਾਲਾ ਖੁੱਲਿਆ ਵਾ ਸੀਗਾ। ਤੇ ਚਲੋ, ਬਾਕੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।